ਉਧਰ ਕਹਿੰਦੇ ਨੇ ਕਿ Sucha Singh Langah ਜੀ ਕਈ ਸਾਲਾਂ ਬਾਅਦ ਘਰ ਵਾਪਸੀ ਕਰ ਆਏ ਨੇ,
ਅੱਛਾ ਜੀ, ਤੇ
ਫਿਰ ਤੋਂ ਦੁਬਾਰਾ ਆ ਗਏ ਨੇ ਅਕਾਲੀ ਦਲ ਦੇ ਵਿੱਚ।
ਕਿੱਦਾਂ ਕਰੀਏ ਫਿਰ ਆਪਾਂ ਹੁਣ?
ਹੁਣ ਫਿਰ welcome ਹੀ ਕਰਨਾ ਪੈਣਾ ਆਪਾਂ ਨੂੰ, ਤੇ ਜਦੋਂ ਪਾਰਟੀ ਨੇ ਕਰਤਾ ਜੀ ਫਿਰ ਆਪਾਂ ਨੂੰ ਵੀ ਕਰਨਾ ਪੈਣਾ।
ਕਰਨਾ ਹੀ ਪੈਣਾ ਸਰ, ਹੁਣ ਕੀ ਕਰ ਸਕਦੇ ਆ। ਸਹੀ ਹੈ, ਸਹੀ ਹੈ ਸਰ। ਗੱਲ ਇਹ ਆ ਕਿ ਬਈ ਤੁਸੀਂ ਇੱਕ ਗੀਤ ਸੁਣਿਆ ਹੋਣਾ ਨਾ, ਦਲਜੀਤ ਦਾ ਹੀ ਸੀ ਸ਼ਾਇਦ, ਮੈਨੂੰ ਕੁਝ ਗਾਣੇ ਬੜੇ ਪਿਆਰੇ ਲੱਗਦੇ ਨਹੀਂ। ਇੱਥੇ ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ।
ਹੂੰ, ਉੱਚਾ ਹੋ ਗਿਆ ਜੀ,
ਵੈਸੇ ਕੁੜੇ ਸ਼ਬਦ ਇਹ ਇਸਤੇਮਾਲ ਕਰ ਦਿੰਦੇ ਹਰੇਕ ਵਾਸਤੇ, ਪਰ ਕੁੜੇ ਸ਼ਬਦ ਦੇ ਸ਼ਾਇਦ ਮਾਇਨੇ ਜਾਂ ਪਤੰਦਰ ਸ਼ਬਦ ਦੇ ਮਾਇਨੇ ਨਾ ਸ਼ਾਇਦ ਜ਼ਿਆਦਾ ਰਾਈਟਰਾਂ ਨੂੰ ਪਤਾ, ਨਾ ਸਿੰਗਰਾਂ ਨੂੰ ਪਤਾ।
ਨਹੀਂ ਪਤਾ ਹੁੰਦੇ ਜੀ। ਜੀ ਜੀ,
ਕਿਤੇ ਕੋਈ ਨਹੀਂ, ਚਲੋ ਇਹ ਚੱਲਣ ਦਿਓ ਜਿੰਨਾ ਕੁ ਚੱਲਦਾ ਹੈ ਨਾ। ਅਗਲਾ ਕਹਿੰਦਾ ਯਾਰ ਇਹ ਹਰ ਅਗਲਾ ਕਹਿ
ਕਈ ਸ਼ਬਦ ਹੋਰ ਨੇ, ਆਪਾਂ ਚੇਤੇ ਵੀ ਕਰ ਲਾਂਗੇ, ਫਿਰ ਕਦੀ ਕਰਾਂਗੇ ਗੱਲ, ਹੈ ਨਾ।
ਅਗਲਾ ਕਹਿੰਦਾ ਆ ਕਿ ਹਰੇਕ ਥਾਂ ਤੇ ਇਹ ਤੇ ਨਗੋਚਾਂ ਕੱਢੀ ਜਾਂਦੇ ਆ।
ਹੂੰ
ਗੱਲ ਇਹ ਆ ਕਿ ਬਈ ਹੁਣ ਜਿਸ ਤਰ੍ਹਾਂ ਦੀ ਇਸ ਵੇਲੇ ਹਾਲਤ ਆ, ਤਾਂ ਆਪਾਂ ਕਹਿ ਸਕਦੇ ਆ, ਜਿਵੇਂ ਕਹਿੰਦਾ ਨਾ ਕਿ ਇੱਥੇ ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ, ਇੱਥੇ ਇਦਾਂ ਕਹਿ ਸਕਦੇ ਆ ਕਿ ਬਈ ਆਹ ਚੱਕ ਲੰਗਾਹ ਵਾਲਾ ਤੇਰਾ ਸੁੱਚਾ ਹੋ ਗਿਆ।
ਜੀ, ਸੁੱਚਾ ਹੋ ਗਿਆ ਜੀ, ਪਾਰਟੀ 'ਚ ਹੀ ਆ ਗਏ, ਬਰੀ ਹੋ ਗਏ, ਬਿਲਕੁਲ ਜੀ।
ਜਦੋਂ ਪਾਰਟੀ 'ਚ ਹੀ ਆ ਗਿਆ, ਬਰੀ ਪਹਿਲਾਂ ਹੋ ਚੁੱਕੇ ਆ, ਠੀਕ ਹੈ ਜੀ, ਚਲੋ ਪੰਥ 'ਚ ਵੀ ਵਾਪਸੀ ਤੇ ਅਕਾਲੀ ਦਲ 'ਚ ਵੀ ਵਾਪਸੀ ਤੇ ਘਰੇ ਵੀ ਵਾਪਸੀ ਹੋ ਗਈ ਹੋਏ ਨਾ।
ਜੀ, ਘਰੇ ਵੀ ਉਹ ਵੀ ਮੰਨ ਗਏ ਹੋਣੇ ਜੀ।
ਦੋ ਕੁ ਦਿਨ ਕਲੇਸ਼ ਰਿਹਾ ਹੋਏਗਾ, ਜੋ ਚਲੋ ਹੋਇਆ ਉਹ ਤੇ ਹੁਣ ਬੀਤ ਗਏ ਦੀਆਂ ਗੱਲਾਂ, ਬੀਤ ਗਿਆ ਜੋ ਗੱਲ, ਦੌਰ ਨਾ ਆਏਗਾ, ਇਸ ਦਿਲ ਮੇਂ ਸਿਵਾ ਤੇਰੇ ਕੋਈ ਔਰ ਨਾ ਆਏਗਾ।
ਹੂੰ, ਮੁੜ ਕੇ ਨਹੀਂ ਆਉਣਾ, ਬਿਲਕੁਲ ਜੀ।
ਤਾਂ ਗੱਲ ਇਹ ਆ ਕਿ ਹੁਣ ਆਪਾਂ ਕੁਝ ਨਹੀਂ ਕਰ ਸਕਦੇ ਸਰ।
ਜੀ
ਤੁਸੀਂ ਕਮਾਲ ਦੇਖੋ, ਰਾਜਨੀਤੀ ਕੀ ਹੁੰਦੀ ਹੈ ਸਾਹਿਬ। ਬੀਬੀ ਜਗੀਰ ਕੌਰ ਨੂੰ ਤਲਬ ਕੀਤਾ ਗਿਆ, ਵਿਰੋਧ ਹੋਇਆ।
ਜੀ, ਬਿਲਕੁਲ।
ਕੀ ਕਹਿ ਕੇ ਵਿਰੋਧ ਹੋਇਆ, ਸੋਚ ਕੇ ਦੇਖੋ।
ਆਪਣੇ ਆਪਣੇ ਜਿਵੇਂ ਕਹਿ ਲਓ ਵੀ ਤਰਕ ਤੇ ਮੌਕੇ ਮੌਕੇ ਦੇ।
ਨਹੀਂ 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 ਨਹੀਂ, ਸਭ ਤੋਂ ਮੁੱਖ ਵਿਰੋਧ ਇਸ ਗੱਲ ਦਾ ਹੋਇਆ ਕਿ ਜਦੋਂ ਕੋਰਟ ਨੇ ਬਰੀ ਕਰ ਦਿੱਤਾ, ਤੁਸੀਂ ਕੌਣ ਹੁੰਦੇ ਹੋ?
ਹੂੰ ਜੀ,
ਅੱਜ Sucha Singh Langah ਤੇ ਕਿਹੜਾ ਪੈਮਾਨਾ ਲਾਗੂ ਹੋਇਆ? ਕਿਉਂਕਿ ਉਹ ਲੋਕ ਜਿਹੜੇ ਬੀਬੀ ਜਗੀਰ ਕੌਰ ਨਾਲ ਖਲੋਤੇ ਸਨ, ਸੁਧਾਰਵਾਦੀ ਅਕਾਲੀਆਂ ਤੋਂ ਲੈ ਕੇ ਦੂਸਰੇ, ਉਹ ਚੁੱਪ ਹੋ ਗਏ।
ਹੂੰ,
ਕਿਉਂ? ਕਿਉਂਕਿ Sucha Singh Langah ਵੀ ਤਾਂ ਕੋਰਟ ਚੋਂ ਬਰੀ ਹੋ ਕੇ ਆਏ ਨਾ।
ਬਰੀ ਹੋ ਕੇ ਆਇਆ, ਬਿਲਕੁਲ, ਆਪਦੇ ਬਿਆਨ ਆਪਦੇ ਤੇ ਪੈ ਗਏ ਜੀ।
ਯਾਰ ਤੇਰਾ ਬਰੀ ਹੋ ਗਿਆ, ਹੁਣ ਵੰਡ ਲੱਛੀਏ ਮਠਿਆਈਆਂ। ਤਾਂ ਅਗਲੇ ਨੇ ਕਹਿਣਾ ਹੀ ਆ ਕਿ ਜੇ ਬੀਬੀ ਜਗੀਰ ਕੌਰ ਬਰੀ ਹੋ ਕੇ
ਹੂੰ, ਉਧਰ ਤਲਬ ਕਰਨ ਤੇ ਤੁਸੀਂ ਕਰਦੇ ਹੋ ਜੀ।
ਤੇ ਉਹ ਦਾਅਵਾ ਕਰ ਸਕਦੀ ਹੈ ਕਿ ਉਹਨਾਂ ਦਾ ਸਪਸ਼ਟੀਕਰਨ ਮੰਗਣਾ ਜਾਂ ਉਹਨਾਂ ਤੋਂ ਜਵਾਬ ਤਲਬੀ ਕਰਨੀ ਗਲਤ ਆ, ਤੇ Sucha Singh Langah ਨੂੰ ਵੀ ਤੇ ਬਰੀ ਕੀਤਾ ਨਾ ਕੋਰਟ ਨੇ ਸਰ।
ਹੂੰ, ਉਹ ਤੇ ਪਹਿਲਾਂ ਹੀ ਪਹਿਲਾਂ ਹੀ ਹੋ ਗਿਆ ਜੀ।
ਆ ਹੁੰਦੀ ਹੈ ਪੋਲਿਟਿਕਸ ਜਨਾਬ, ਆਹੀ ਹੁੰਦੀ ਹੈ ਕੂਟਨੀਤੀ। ਤਾਂ ਅਕਾਲੀਆਂ ਨੇ ਸਹੀ ਮੌਕੇ ਤੇ ਵੇਖਿਆ ਕਿ ਹੁਣ ਮਝੈਲ ਵਾਲੇ ਜਿਹੜੇ ਹੈਗੇ ਨੇ ਕੁਛ ਮਝੈਲ ਨੇਤਾ ਮਾਝੇ ਵਾਲੇ, ਭਾਊ ਜੀ ਲੈ ਆਂਦੇ ਜਾਣ, ਹੁਣ ਬੋਲਣਾ ਤਾਂ ਹੈ ਨਹੀਂ ਕਿਸੇ ਨੇ।
ਜੀ, ਹੂੰ,
ਤੇ ਤੁਸੀਂ ਕਮਾਲ ਦੇਖੋ ਕਿ ਇੱਕ ਵੀ ਪ੍ਰਤੀਕਰਮ ਅੱਜ ਚੈਨਲਾਂ ਤੇ ਨਹੀਂ ਚੱਲਿਆ, ਤੇ ਨਹੀਂ ਤੇ ਗਾਹ ਪੈ ਜਾਣਾ ਸੀ ਕਿ ਤੁਹਾਨੂੰ ਸੁੱਚਾ ਹੀ ਲੱਭਿਆ ਭਾਈ ਲੰਗਾਹ ਵਾਲਾ ਵਾਪਸ ਲਿਆਉਣ ਲਈ।
ਨਹੀਂ ਹੈ, ਬਿਲਕੁਲ ਜੀ, ਬਿਲਕੁਲ। ਹੂੰ,
ਤਾਂ ਸਾਰਿਆਂ ਦੇ ਮੂੰਹ ਪਹਿਲਾਂ ਹੀ ਬੰਦ ਕਰਾਤੇ। ਇਹੀ ਪੋਲਿਟਿਕਸ ਹੁੰਦੀ ਹੈ ਜਨਾਬ।
ਇਹ ਪੋਲਿਟਿਕਸ ਹੈ, ਬਿਲਕੁਲ ਜੀ।
ਅੱਛਾ, ਹੁਣ Sucha Singh Langah ਨੂੰ ਇਸ ਮੌਕੇ ਤੇ ਲਿਆਂਦਾ ਕਿਉਂ ਆ?
ਉਹਦੇ ਵੀ ਕਾਰਨ ਆ। ਆ ਜਦੋਂ ਮੈਂ ਫੱਟਾ ਜਿਹਾ ਚੱਕ ਲਾਂ, ਸਮਝ ਲਓ ਕਿ ਇਹਦੇ 'ਚ ਕੁਛ ਨਾ ਕੁਛ ਕਹਿ ਲਓ ਕਿ ਕਾਰਨ ਨੇ।
ਓਹ ਜੀ।
ਹੁਣ Sucha Singh Langah ਲਿਆਂਦਾ ਇਸ ਕਰਕੇ ਕਿਉਂਕਿ ਡੇਰਾ ਬਾਬਾ ਨਾਨਕ ਦੀ ਵੀ ਤਾਂ ਚੋਣ ਆ ਨਾ, ਜ਼ਿਮਨੀ ਚੋਣ।
ਜੀ।
ਠੀਕ ਹੈ ਸਾਹਿਬ?
ਬਿਲਕੁਲ। ਹੁਣ ਮੌਕਾ ਸੀ ਨਾ ਫਿਰ ਉਹਨਾਂ ਨੂੰ ਆਉਣ ਦਾ।
ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਦੋ ਪਲੱਸ ਦੋ ਬਣੇਗਾ,
ਦੋ ਪਲੱਸ ਦੋ ਬਣੇਗਾ ਫਿਰ ਜੀ।
ਦੋ ਪਲੱਸ ਦੋ ਬਣੇਗਾ। ਕੱਲ ਮੈਂ ਆਪਾਂ ਕਹਿ ਲਓ ਕਿ ਚਰਚਾ ਕਰਦੇ ਸੀ ਤੇ ਮੈਂ ਤੁਹਾਨੂੰ ਆਪਣੀ ਛੋਟੀ ਜਿਹੀ ਕਹਿ ਲਓ ਤੌਫੀਕ ਦੇ ਮੁਤਾਬਕ ਕਿਹਾ ਸੀਗਾ ਕਿ ਦੋ ਪਲੱਸ ਦੋ ਜਿਹੜਾ ਹੈ, ਯਾਨੀ ਸੁਖਬੀਰ ਸਿੰਘ ਬਾਦਲ ਦਾ ਗਿੱਦੜਬਾਹਾ ਤੋਂ ਆਉਣਾ ਘੱਟੋ ਘੱਟ ਮੈਨੂੰ ਮੁਸ਼ਕਲ ਲੱਗਦਾ ਹੈ।
ਜੀ।
Sucha Singh Langah ਵਾਪਸ ਆ ਗਏ ਡੇਰਾ ਬਾਬਾ ਨਾਨਕ 'ਚ।
ਹੂੰ ਬਿਲਕੁਲ।
ਤਾਂ ਮੈਂ ਜਿਹੜਾ ਇੱਕ ਫਾਰਮੂਲਾ ਤੁਹਾਨੂੰ ਦੱਸਿਆ ਸੀ ਕਿ ਦੋ ਪਲੱਸ ਦੋ ਵੀ ਹੋ ਸਕਦਾ ਆ, ਖੁੱਲੇ ਰੂਪ 'ਚ ਸਮਝੌਤਾ ਹੋਵੇ ਨਾ ਹੋਵੇ।
ਜੀ। ਹੂੰ
ਜਾਖੜ ਸਾਹਿਬ ਦਾ ਬਿਆਨ ਵੀ ਤੇ ਇਸੇ ਸੰਦਰਭ 'ਚ ਲੈ ਸਕਦੇ ਹੋ ਨਾ ਕਿ ਅਕਾਲੀ ਦਲ ਨਾਲ ਜਾਣਾ ਜ਼ਰੂਰੀ ਹੈ ਸਰ।
ਅ, ਸ਼ਾਦੀ ਭਰਦਾ ਥੋੜੀ ਜਿਹੀ, ਬਿਲਕੁਲ। ਜੀ ਜੀ।
ਹੁਣ ਤੁਸੀਂ ਬਾਰਾਂ ਵਾਲਾ ਇਲੈਕਸ਼ਨ ਦੇਖੋ, ਸੱਤ ਵਾਲਾ ਛੱਡ ਦਿਓ, ਬਾਰਾਂ ਵਾਲਾ ਛੱਡੋ। ਰੰਧਾਵਾ ਸਾਹਿਬ ਨੂੰ ਵੋਟਾਂ ਪੈਂਦੀਆਂ ਛਿਆਹਠ ਹਜ਼ਾਰ ਨੌ ਸੌ ਚੁਰਾਨਵੇਂ, ਲੰਗਾਹ ਨੂੰ ਵੋਟ ਪਤਾ ਕਿੰਨੀ ਪੈਂਦੀ ਆ? ਤਰੇਹਠ ਹਜ਼ਾਰ ਤਿੰਨ ਸੌ ਚੁਰੰਜਾ, ਸਿਰਫ ਉਨੱਤੀ ਸੌ ਚਾਲੀ ਦਾ ਫਰਕ ਆ।
ਹੂੰ ਬਹੁਤ ਛੋਟਾ ਜਿਹਾ ਕਹਿ ਸਕਦੇ ਹਾਂ।
ਸਤਾਰਾਂ 'ਚ ਫੇਰ ਰੰਧਾਵਾ ਤੇ ਲੰਗਾਹ ਟਕਰਾਉਂਦੇ ਆ।
ਹੂੰ
ਹੁਣ ਜਦੋਂ ਇਹ ਟਕਰਾਉਂਦੇ ਆ, ਸੱਠ ਹਜ਼ਾਰ ਤਿੰਨ ਸੌ ਪਚਾਸੀ ਵੋਟ ਆ ਰੰਧਾਵਾ ਸਾਹਿਬ ਦੀ, ਤੇ ਕਮਾਲ ਦੀ ਗੱਲ ਹੈ ਕਿ ਉਨਾਹਠ ਹਜ਼ਾਰ ਇੱਕ ਸੌ ਇਕਾਨਵੇਂ ਵੋਟ ਹੈ Sucha Singh Langah ਦੀ, ਗਿਆਰਾਂ ਸੌ ਚੁਰਾਨਵੇਂ ਦਾ ਫਰਕ ਰਹਿ ਜਾਂਦਾ।
ਜੀ। ਇੱਥੇ ਤਾਂ ਬਹੁਤ ਥੋੜ੍ਹੀ ਜੀ।
ਹੁਣ ਅਗਲਾ ਕਮਾਲ ਦੇਖੋ, ਬਾਈ ਚ ਰੰਧਾਵਾ ਸਾਹਿਬ ਨੂੰ ਮਿਲਦੀਆਂ ਬਵੰਜਾ ਹਜ਼ਾਰ ਪੰਜ ਸੌ ਪਚਵੰਜਾ, ਤੇ ਰਵੀ ਕਰਨ ਕਾਹਲੋਂ ਜਿਹੜੇ ਕਿ ਅਕਾਲੀ ਦਲ ਦੇ ਕੈਂਡੀਡੇਟ ਸੀ, ਉਹਨਾਂ ਨੂੰ ਮਿਲਦੀਆਂ ਬਵੰਜਾ ਹਜ਼ਾਰ ਉਨਾਨਵੇਂ, ਫਰਕ ਚਾਰ ਸੌ ਛਿਆਹਠ ਦਾ ਰਹਿ ਜਾਂਦਾ ਹੈ।
ਹੂੰ ਪਚਵੰਜਾ ਜੀ। ਹੂੰ ਹੂੰ ਅੱਧਾ ਅੱਧਾ ਫਾਸਲਾ ਤੈਅ ਕਰਦੇ ਆ ਲਗਭਗ, ਹੈ ਨਾ?
ਉਨੱਤੀ ਹਜ਼ਾਰ ਤੋਂ ਚੱਲੇ ਗਿਆਰਾਂ ਸੌ ਚੁਰਾਨਵੇਂ, ਚਾਰ ਸੌ ਛਿਆਹਠ।
ਅੱਧ ਜੀ।
ਹੁਣ ਰਵੀ ਕਰਨ ਸਿੰਘ ਕਾਹਲੋਂ ਤੇ ਭਾਜਪਾ 'ਚ ਨੇ ਇਸ ਵੇਲੇ, ਤਾਂ ਇਹਦਾ ਮਤਲਬ ਹੈ ਕਿ ਛਿਆਹਠ ਹਜ਼ਾਰ ਜਿਹੜੀ ਵੋਟ ਸੀਗੀ ਕਾਂਗਰਸ ਦੀ, ਉਹ ਬਾਈ ਤੱਕ ਆਉਂਦੀ ਆਉਂਦੀ ਬਵੰਜਾ ਹਜ਼ਾਰ ਰਹਿ ਜਾਂਦੀ ਆ।
ਜੀ। ਹੂੰ ਹੂੰ
ਤੇ ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੀ ਸਤਾਰਾਂ 'ਚ ਕਿਤੇ ਨਜ਼ਰ ਹੀ ਨਹੀਂ ਆਈ, ਉਦੋਂ ਸਤਾਰਾਂ 'ਚ ਇਹਨਾਂ ਦੀ ਸਤਾਰਾਂ ਕੁ ਹਜ਼ਾਰ ਵੋਟ ਸੀ, ਉਹ ਬਾਈ 'ਚ ਇਕੱਤੀ ਹਜ਼ਾਰ ਸੱਤ ਸੌ ਬਤਾਲੀ ਤੇ ਚਲੇ ਜਾਂਦੀ।
ਜੀ।
ਬਾਰਾਂ 'ਚ ਤਾਂ ਨਾਮੋ ਨਿਸ਼ਾਨੀ ਨਹੀਂ ਸੀਗਾ ਨਾ ਆਮ ਆਦਮੀ ਪਾਰਟੀ ਦਾ।
ਨਹੀਂ ਸੀ ਜੀ ਜੀ
ਮਤਲਬ ਸਾਫ਼ ਹੈ, ਸਪਸ਼ਟ ਹੈ ਕਿ ਕਾਂਗਰਸ ਦੀਆਂ ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੇ ਜ਼ਬਰਦਸਤ ਤਰੀਕੇ ਨਾਲ ਖੋਹੀਆਂ, ਕਿਉਂਕਿ ਲਾਸਟ ਵਾਰੀ ਗੁਰਦੀਪ ਸਿੰਘ ਲੜੇ ਸਨ।
ਜੀ। ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਥੋੜੀ ਜਿਹੀ ਤਸਵੀਰ ਬਦਲੀ, ਕਿਉਂਕਿ ਰਵੀ ਕਰਨ ਸਿੰਘ ਕਾਹਲੋਂ ਉਹ ਚਲੇ ਗਏ ਭਾਜਪਾ 'ਚ, ਤੇ ਭਾਜਪਾ ਇਹਨਾਂ ਤੋਂ ਹੋਈ ਵੀ ਅੱਡ।
ਜੀ। ਹੂੰ ਬਿਲਕੁਲ।
ਤਾਂ ਹੀ ਕਹਿ ਰਿਹਾ ਕਿ ਦੋ ਪਲੱਸ ਦੋ ਦਾ ਵੀ ਇਮਕਾਨ ਹੈ ਤੇ Sucha Singh Langah ਦੇ ਆਉਣ ਦਾ ਵੀ ਕਹਿ ਲੋ ਕਿ ਕਿਤੇ ਨਾ ਕਿਤੇ ਇਹੀ ਇਮਕਾਨ ਬਣਦਾ ਹੈ ਕਿ ਇਹ ਡੇਰਾ ਬਾਬਾ ਨਾਨਕ ਤੋਂ ਇਲੈਕਸ਼ਨ ਲੜ ਸਕਦੇ ਆ ਸਰ।
ਕਾਰਨ, ਹਾਂ ਜੀ। ਹੂੰ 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 ਬਾਕੀ ਉਹਨਾਂ ਦਾ ਇੱਕ ਤਰ੍ਹਾਂ ਦਾ ਜਿਹੜਾ ਕੌਨਫੀਡੈਂਸ ਆ, ਉਹ ਵੀ ਸ਼ੋਅ ਕਰ ਰਿਹਾ ਕਿ ਲੈ ਆਵਾਂਗੇ, ਸਾਰਿਆਂ ਨੂੰ ਮੋੜ ਲਿਆਵਾਂਗੇ।
ਕਲੀਅਰ ਹੈ? ਹਾਂਜੀ ਹਾਂਜੀ, ਉਹਨਾਂ ਨੇ ਹਾਂਜੀ ਉਹ ਜਨਾ ਜਾਵੋ ਨਹੀਂ ਕੋਈ ਮੋੜ ਲਿਆਵੋ, ਮੇਰੇ ਨਾਲ ਗਿਆ ਜੇ ਲੜ ਕੇ।
ਹਾਂ ਜੀ ਜੀ ਜੀ।
ਤੇ ਉਹ ਕਹਿੰਦੇ ਕਿ ਢੀਂਡਸਾ ਸਾਹਿਬ ਨੂੰ ਵੀ ਮੈਂ ਲਿਆਵਾਂਗਾ।
ਹੂੰ ਬਿਲਕੁਲ
ਮਤਲਬ ਕਿ ਉਹ ਤੇ ਚੱਲ ਪਿਆ ਕੰਮ, ਉਹ ਤੇ ਚੱਲ ਪਿਆ ਕੰਮ ਸਰ।
ਬਿਲਕੁਲ ਜੀ, ਬਿਲਕੁਲ। ਆਪਾਂ ਨੂੰ ਕਿਤੇ ਨਾ ਕਿਤੇ ਲੱਗ ਵੀ ਰਿਹਾ ਸੀ ਵੀ ਹੋ ਸਕਦਾ ਭਾਈ ਇਹ ਜਿਹੜਾ ਜਿਵੇਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਲਬ ਕੀਤਾ ਜਾ ਰਿਹਾ ਸੀ, ਉਸ ਤੋਂ ਬਾਅਦ ਫੇਰ ਇਕਜੁੱਟਤਾ ਹੋ ਜੇ ਤੇ ਸ਼ਾਇਦ ਹੌਲੀ ਹੌਲੀ ਉਧਰ ਨੂੰ ਇਹ ਚੱਲ ਰਹੀ ਹੈ ਗੱਲ, ਹਨਾ, ਇਕੱਠੇ ਜੇ ਕਰਨ ਵਾਲਾ ਕੰਮ।
ਜੀ ਜੀ ਹੋ ਸਕਦਾ, ਚਲੋ ਉਹ ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਵੇਖਣਾ ਹੈ, ਉਹਦੇ ਤੇ ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ ਸਰ, ਜਿਹੜੇ ਉੱਥੇ ਸੰਸਥਾਵਾਂ 'ਚ ਬੈਠੇ ਨੇ।
ਜੀ ਜੀ, ਆਪਾਂ ਪਾਰਟੀ ਵਾਲੇ ਪਾਸੇ ਗੱਲ ਕਰ ਰਹੇ ਹਾਂ, ਅਕਾਲੀ ਦਲ ਵਾਲੇ ਪਾਸੋਂ।
ਹਾਂਜੀ, ਪਾਰਟੀ ਦੇ ਆਧਾਰ ਤੇ ਆਪਾਂ ਦੇਖੀਏ ਕੱਲ੍ਹ ਨੂੰ ਚਲੋ ਏਕਾ ਵੀ ਹੋ ਸਕਦਾ ਆ, ਇਹਦੇ 'ਚ ਕੋਈ ਚੱਕਰ ਨਹੀਂ ਹੈ।
ਜੀ।
ਰਾਜਨੀਤੀ 'ਚ ਕਾਹਦੀਆਂ ਦਫਾੜਾਂ ਤੇ ਕਾਹਦੇ ਏਕੇ, ਕਿਸੇ ਵੇਲੇ ਵੀ ਕੁਝ ਹੋ ਸਕਦਾ।
ਹੂੰ
ਪਰ ਇੱਕ ਭਾਜਪਾ ਦੇ ਨਾਲ ਮੈਂ ਟੂ ਪਲੱਸ ਟੂ ਦਾ ਕਹਿ ਰਿਹਾ ਕਿ ਇਹ ਵੀ ਹੋ ਸਕਦਾ ਚਾਰ ਨੇ ਕਿ ਓਵਰਆਲ ਸਮਝੌਤਾ ਨਾ ਸਹੀ, ਉਹ ਫੇਰ ਵੇਖੀ ਜਾਊਗੀ, ਪਰ ਟੂ ਪਲੱਸ ਟੂ ਦੇ ਕਹਿ ਲਓ ਕਿ ਪੂਰੇ ਪੂਰੇ ਚਾਂਸਸ ਬਣਦੇ ਆ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਗੁਰਲਾਲ ਸਿੰਘ ਜੀ ਕਹਿ ਰਹੇ ਨੇ ਕਿ ਡੇਰਾ ਬਾਬਾ ਨਾਨਕ ਤੋਂ ਚੋਣ ਲੜਨਗੇ ਹੁਣ, ਤੇ ਬਲਜੀਤ ਸਿੰਘ ਕਹਿ ਰਹੇ ਨੇ ਕਿ ਸੁੱਚੇ ਨੂੰ ਅਕਾਲੀ ਦਲ ਨੇ ਸੁੱਚਾ ਕਰਕੇ ਭਈ ਆਪਣੇ ਲਈ ਵਿਰੋਧ ਛੇੜ ਲਿਆ। ਹਾਲਾਂਕਿ ਇਦਾਂ ਦੀ ਕੋਈ ਗੱਲ ਅਜੇ ਸਾਹਮਣੇ ਨਹੀਂ ਆਈ, ਕਿਸੇ ਦਾ ਕੋਈ ਵਿਰੋਧ ਨਹੀਂ ਹੈ।
ਨਹੀਂ ਨਹੀਂ ਸਰ, ਵਿਰੋਧ ਕਾਹਦਾ, ਬਸ ਤੁਸੀਂ ਉਹਨਾਂ ਨੇ ਗੇਮ ਹੀ ਤਗੜੀ ਪਾਈ ਆ।
ਬਿਲਕੁਲ ਜੀ। ਜੀ ਜੀ।
ਬੀਬੀ ਜਗੀਰ ਕੌਰ ਦੇ ਮਾਮਲੇ 'ਚ ਲੋਕਾਂ ਨੇ ਤਰਕ ਰੱਖਿਆ ਕਿ ਉਹ ਤੇ ਹਾਈ ਕੋਰਟ 'ਚੋਂ ਬਰੀ ਆ।
ਹੂੰ
Sucha Singh Langah ਕਹਿੰਦਾ ਕਿ ਫਿਰ ਮੈਂ ਹੀ ਕੋਈ ਰੱਬ ਦੇ ਮਾਂ ਮਾਰੇ ਆ, ਮੈਂ ਵੀ ਤੇ ਬਰੀ ਹੋ ਕੇ ਆਇਆ।
ਬਿਲਕੁਲ ਬਿਲਕੁਲ, ਇਸੇ ਕਰਕੇ ਤੇ ਫਿਰ ਕੋਈ ਆਇਆ ਹੀ ਨਹੀਂ ਇਤਰਾਜ਼। ਫਿਰ ਵਿਕਰ ਜੀ ਕਹਿ ਰਹੇ ਨੇ ਕਿ ਵੋਟਾਂ ਕਿਉਂ ਭਾਈ ਘਟ ਗਈਆਂ, ਇਹ ਤੇ ਹੁਣ ਰਾਜਨੀਤੀ ਦਾ ਸਿਸਟਮ ਹੈ, ਤੇ ਬਾਕੀ ਇੱਕ ਨਵੀਂ ਪਾਰਟੀ ਆਉਣ ਕਰਕੇ ਵੀ ਇਸ ਚੀਜ਼ ਦਾ ਫਰਕ ਪਿਆ ਹੋਣਾ।
ਨਹੀਂ ਘਟ ਗਈਆਂ ਕਿ ਕੱਟ ਗਈਆਂ?
ਘਟ ਗਈਆਂ ਇਹਨਾਂ ਨੇ ਲਿਖਿਆ ਹੋਇਆ
ਨਹੀਂ, ਵੋਟਾਂ ਤਾਂ ਦੇਖੋ, ਉਹ ਤਾਂ ਮੈਂ ਤੁਹਾਨੂੰ ਅੰਕੜਾ ਹੀ ਦੱਸ ਦਿੱਤਾ ਕਿ ਜੇ ਬਾਰਾਂ 'ਚ ਤੁਸੀਂ ਦੇਖੋਗੇ ਤਾਂ ਤੀਜੇ ਨੰਬਰ ਤੇ ਸਨ ਸ਼ਾਇਦ ਮਸੀਹ ਸਾਹਿਬ ਸੀਗੇ, ਉਹਨਾਂ ਦੀਆਂ ਵੋਟਾਂ ਸੀਗੀਆਂ ਨੌ ਸੌ ਤੀਜੇ ਨੰਬਰ ਤੇ, ਯਾਨੀ ਜਿੰਨੀ ਵੋਟ ਸੀਗੀ ਉਹ ਦੋਨਾਂ 'ਚ ਹੀ ਡਿਵਾਈਡ ਹੋਈ, ਕਾਂਗਰਸ ਅਤੇ ਅਕਾਲੀ ਦਲ 'ਚ, ਤੇ ਭਾਜਪਾ ਨਾਲ ਸੀਗੀ ਸਰ।
ਜੀ। ਹੂੰ ਜੀ ਜੀ।
ਠੀਕ ਹੈ, ਫਿਰ ਬਾਅਦ ਦੇ ਵਿੱਚ ਸਤਾਰਾਂ 'ਚ ਆਪ ਆ ਗਈ, ਤਾਂ ਇਹਨਾਂ ਨੇ ਉਦੋਂ ਸਤਾਰਾਂ ਹਜ਼ਾਰ ਲੈ ਲਈ ਤੇ ਬਾਈ 'ਚ ਇਹ ਤਾਂ ਸੁਪਰ ਸਟਰੋਂਗ ਹੋ ਗਏ, ਤਾਂ ਫਿਰ ਬਾਈ 'ਚ ਇਹ ਲੈ ਗਏ ਲਗਭਗ ਬੱਤੀ ਹਜ਼ਾਰ, ਤਾਂ ਵੋਟ ਦੂਜਿਆਂ ਦੀ ਤੇ ਘੱਟ ਨਹੀਂ ਸੀਗੀ ਨਾ ਸਾਹਿਬ।
ਹੂੰ ਬਿਲਕੁਲ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹੋਰ ਆਮ ਆਦਮੀ ਪਾਰਟੀ ਨੇ ਕਿਹੜਾ ਉੱਥੋਂ ਧਰਤੀ ਚੋਂ ਕੱਢਣੀਆਂ ਸੀ, ਉਹ ਇਹਨਾਂ ਦੀਆਂ ਖੋਈਆਂ ਤੇ ਖੋਈਆਂ।
ਇਹਨਾਂ ਦੀ ਇਹਨਾਂ ਦੀ ਸੀ, ਬਿਲਕੁਲ ਡਿਵਾਈਡ ਹੋ ਗਈਆਂ ਵੋਟਾਂ।
ਜੀ ਸਰ,
ਜੀ ਜੀ। ਮਿੰਟੂ ਜੀ, ਇੱਕ ਅੱਧਾ ਕਮੈਂਟ ਆਪਾਂ ਹੋਰ ਪੜ੍ਹ ਲਈਏ। ਇਧਰ ਜੇ ਵੀਰ ਜੀ ਕਹਿ ਰਹੇ ਨੇ ਕਿ ਕੀ
ਕੱਟ ਕਹਿ ਰਹੇ ਨੇ, ਉਹ ਕੱਟ ਕਹਿ ਰਹੇ ਨੇ, ਧਿਆਨ ਨਾਲ ਗੌਰ ਨਾਲ, ਮੈਂ ਉਹੀ ਕਹਿ ਰਿਹਾ ਕਿ ਘਟ ਗਈਆਂ ਨੇ ਕਿ ਕੱਟ ਗਏ।
ਜੀ ਘਟਦੀਆਂ ਗਈਆਂ ਲਿਖਿਆ ਹੋਇਆ ਇਹਨਾਂ ਨੇ, ਸ਼ਾਇਦ ਦੁਬਾਰਾ।
ਇਹਨਾਂ ਨੇ ਲਿਖਿਆ ਹੋਏਗਾ ਕਿ ਵੋਟਾਂ ਕਿਉਂ ਘਟ ਗਈਆਂ, ਦੁਬਾਰਾ ਕਮੈਂਟ ਕੀਤਾ ਉਹਨਾਂ ਨੇ।
ਜੀ ਜੀ ਜੀ।
ਅੱਛਾ ਦੇਖੋ, ਇਹ ਨਾ ਆਪਣੇ ਪਿੰਡਾਂ ਦੇ ਵਿੱਚ ਹੀ ਗੰਦੇ ਆਂਡੇ ਹੁੰਦੇ ਆ, ਇਹ ਮਤਲਬ ਕਿ ਸਾਨੂੰ ਵੋਟ ਨਹੀਂ ਪੈਣੀ ਆ ਉਹਨੂੰ ਕਟਾ ਦਿਓ, ਛੇ ਸੱਤ ਵੋਟਾਂ ਨੇ ਕਿਸੇ ਟੱਬਰ ਦੀਆਂ, ਉਹਦੇ ਚੋਂ ਦੋ ਉਧਰ ਕਰ ਦਿਓ, ਮਤਲਬ ਕਿ ਇਹ ਸਾਰਾ ਆਪਣੇ ਪਿੰਡਾਂ 'ਚੋਂ ਹੀ ਗੰਦਾ ਖੇਡ ਚੱਲਦਾ ਜੀ।
ਹੂੰ ਜੀ ਜੀ ਜੀ।
ਮੈਂ ਇਸ ਨੂੰ ਬਹੁਤ ਡਰਟੀ ਗੇਮ ਕਹਿਣਾ ਸਰ, ਬਹੁਤ ਡਰਟੀ, ਕਿਉਂਕਿ ਤੁਸੀਂ ਇੱਥੋਂ ਹੀ ਤੇ ਗੰਦੀ ਪੋਲਿਟਿਕਸ ਦਾ ਮੂੰਹ ਬਣਾ ਦਿੰਦੇ ਹੋ ਨਾ।
ਹੂੰ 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 ਬਿਲਕੁਲ ਜੀ। ਬਣਾ ਦਿੰਦੇ ਹੋ, ਸ਼ੁਰੂਆਤ ਤੁਸੀਂ ਇੱਥੋਂ ਕਰਦੇ ਹੋ।
ਜੇ ਤੁਸੀਂ ਪਿੰਡਾਂ 'ਚ ਸਾਫ਼ ਸੁਥਰੀ ਰਾਜਨੀਤੀ ਕਰੋ ਤੇ ਇਹਨਾਂ ਦੀ ਕੀ ਜਾ ਆ, ਇਹਨਾਂ ਦੀ ਕੀ ਜ਼ਰੂਰਤ ਆ, ਉਤਲੇ ਵੀ ਕਾਬੂ ਹੋ ਜਾਏ ਹੋ ਜਾਣਗੇ।
ਜੀ ਜੀ ਜੀ। ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਦੋਂ ਤੁਸੀਂ ਗੰਦ ਪਾਉਣਾ ਤੇ ਤੁਸੀਂ ਪਿੰਡਾਂ 'ਚੋਂ ਸਟਾਰਟ ਕਰਦੇ ਹੋ ਸਰ।
ਹੂੰ ਇਹੀ ਸਾਰਾ ਕਹਿ ਲਓ ਵੀ ਇੱਕ ਤਰ੍ਹਾਂ ਦਾ ਜਿਹੜਾ ਮਿਲਗੋਭਾ ਉੱਥੇ ਪਹੁੰਚਦਾ ਹੈ ਨਾ।
ਮੈਂ ਤੇ ਦੇਖੋ ਦੂਰ ਨਾ ਜਾਓ, ਆ ਸਾਡੇ ਪਿੰਡਾਂ 'ਚ ਸੁਸਾਇਟੀ ਵਾਲੀਆਂ ਬਈ ਚੋਣਾਂ ਹੁੰਦੀਆਂ ਤੇ ਸੁਸਾਇਟੀ ਦੀਆਂ ਚੋਣਾਂ 'ਚ ਕੀ ਕਿੰਨੀ ਤਿਕੜਮਬਾਜ਼ੀ ਚੱਲਦੀ ਹੈ ਜਿਹੜੀਆਂ ਸਹਿਕਾਰੀ ਸਭਾਵਾਂ ਹੁੰਦੀਆਂ ਨੇ।
ਹੂੰ। ਚੱਲਦੀ ਚੱਲ ਬਿਲਕੁਲ ਜੀ, ਬਿਲਕੁਲ ਚੱਲਦੀ ਹੈ।
ਮੈਂ ਕਹਿੰਦਾ ਕਿ ਸਰ ਸਕੂਲ ਦੀ ਕਮੇਟੀ 'ਚ ਚਾਰ ਬੰਦੇ ਲੈਣੇ ਹੁੰਦੇ ਆ ਤਾਂ ਉੱਥੇ ਵੀ ਸਿਆਸਤ ਹੈ ਤੁਹਾਡੀ।
ਜੀ।
ਟੂਰਨਾਮੈਂਟ ਕਰਾਉਣਾ ਹੈ ਤਾਂ ਕਈ ਵਾਰ ਕਲੱਬ 'ਚ ਅਹੁਦੇਦਾਰੀਆਂ ਤੋਂ ਲੜੀ ਜਾਂਦੇ ਆ। ਉਹ ਤਾਂ ਕਹਿਣਗੇ ਜੀ ਅਸੀਂ ਬਹੁਤ ਮਹਾਨ ਆ।
ਬਿਲਕੁਲ।
ਸਰ ਮਹਾਨ ਤਿਆਗ ਤੋਂ ਬਗੈਰ ਬੰਦਾ ਸੰਭਵ ਹੋ ਹੀ ਨਹੀਂ ਸਕਦਾ।
ਹੋ ਹੀ ਨਹੀਂ ਸਕਦਾ।
ਤਿਆਗ ਅਸੀਂ ਕਰਨ ਨੂੰ ਤਿਆਰ ਹੀ ਹੈ ਨਹੀਂ।
ਜੀ, ਅਸੀਂ ਤੇ ਜੱਫੇ ਪਾਉਣ ਨੂੰ ਹੁੰਦਾ ਕਿ ਜੱਫਾ ਪਾਓ ਤੇ
ਤੁਸੀਂ ਤੁਸੀਂ ਸਰਬਸਹਿਮਤੀ ਲਈ ਬਹਿ ਜਾਓ, ਮੇਰੇ ਵਰਗਾ ਵੀ ਕਹੇਗਾ ਕਿ ਕਿਉਂ ਸਹਿਮਤੀ ਬਣਾਉਣੀ ਤੇ ਮੇਰੇ ਤੇ ਬਣਾ ਲਓ।
ਆਹੋ, ਮੈਨੂੰ ਕੀ ਹੋਇਆ?
ਹੈਂ, ਤਾਂ ਗੱਲ ਇਹ ਆ ਕਿ ਉਹ ਤਾਂ ਪਿੰਡ ਦਾ ਪਿੰਡ ਦਾ ਭਾਵੇਂ ਇਹ ਨਾ ਪਤਾ ਹੋਵੇ ਕਿ ਸ਼ਹਿਰ ਤੋਂ ਕਿੰਨੀ ਦੂਰ ਆ।
ਜੀ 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 ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਇੱਕ ਕਮੈਂਟ ਹੋਰ ਪੜ੍ਹ ਲਈਏ। ਜੇ ਵੀਰ ਜੀ ਕਹਿ ਰਹੇ ਨੇ ਕਿ ਕੀ ਰਾਜਾ ਵੜਿੰਗ ਦੀ ਪ੍ਰਧਾਨਗੀ ਜਾ ਸਕਦੀ ਹੈ?
ਲਓ ਸਰ, ਲਓ ਸਰ।
ਇਧਰ ਪ੍ਰਹਾਰ ਜੀ ਕਹਿ ਰਹੇ ਨੇ ਕਿ ਸਿੱਖ ਰਾਜਨੀਤੀ ਵਿੱਚ ਕਿਰਦਾਰ ਦੀ ਕੋਈ ਥਾਂ ਬਚੀ ਹੈ ਕਿ ਨਹੀਂ ਭਾਈ, ਇਸ ਬਾਰੇ ਤਾਂ ਹੁਣ ਗੱਲਬਾਤ ਆਪਣੇ ਸਾਹਮਣੇ ਹੌਲੀ ਹੌਲੀ ਆਉਂਦੀਆਂ ਨੇ। ਜਿਵੇਂ ਦਾ ਵੀ ਕਾਂਗਰਸ ਦਾ ਪ੍ਰਧਾਨ ਖਹਿਰਾ ਸਾਹਿਬ ਨੂੰ ਬਣਾਉਣਾ ਚਾਹੀਦਾ, ਰੁਪਿੰਦਰ ਜੀ ਕਹਿ ਰਹੇ ਨੇ। ਲਓ ਜੀ ਮਿੰਟੂ ਜੀ, ਕਿਹੜਾ ਹੁਣ ਪ੍ਰਧਾਨ ਬਣਨਾ ਜਾਂ ਜਦੋਂ ਬਣਨਾ, ਫਿਰ ਉਹਦੇ ਬਾਰੇ ਆਪਾਂ ਗੱਲਬਾਤ ਕਰ ਲਵਾਂਗੇ।
ਨਹੀਂ ਸਰ, ਪ੍ਰਧਾਨਗੀ ਵਗੈਰਾ ਤੇ ਉਹ ਤੇ ਗੱਲ ਦੂਰ ਦੀ ਆ। ਤੇ ਮਸਲਾ ਜਿਹੜਾ ਹੈ ਨਾ ਉਹ ਇਹੋ ਆ ਕਿ ਪੰਜਾਬ ਜਿਹੜਾ ਕਿ ਸੰਕਟਾਂ ਦੇ ਵਿੱਚ ਆ, ਉਹਨੂੰ ਉਭਾਰਨ ਵਾਸਤੇ ਯਾਰ ਕੀ ਸਾਡੇ ਕੋਲ ਐਕਸ਼ਨ ਪਲਾਨ ਨੇ, ਕੀ ਸਾਡੇ ਕੋਲ ਕੋਈ ਵੀਹ ਤੀਹ ਸਾਲ ਦੀ ਪਾਲਿਸੀ ਹੈ, ਮੈਟਰ ਇਹ ਕਰਦਾ ਹੈ ਕੌਣ ਕਿਸ ਪਾਰਟੀ ਨੂੰ ਲੀਡ ਕਰ ਰਿਹਾ, ਇਹ ਉਹਨਾਂ ਦੇ ਇੰਟਰਨਲ ਮਾਮਲੇ ਆ ਸਰ।
ਜੀ ਬਿਲਕੁਲ।
ਆਪਾਂ ਕੀ ਲੈਣਾ ਹੈ? ਜਿੱਦਣ ਕੋਈ ਪ੍ਰਧਾਨ ਬਦਲਿਆ ਜਾਏਗਾ, ਕੰਨੋਂ ਫੜ ਕੇ ਦੂਰ ਕਰ ਦੇਣਗੇ, ਆਪਾਂ ਗੱਲ ਕਰ ਲਾਂਗੇ।
ਜੀ।
ਪਰ ਉਹਦੇ ਨਾਲ ਕੀ ਹੋਏਗਾ ਸਰ?
ਬਿਲਕੁਲ।
ਉਹ ਲੀਡਰਸ਼ਿਪ ਜਿਹੜੀ ਹੈ ਉਹ ਮਿਲਣੀ ਹੈ ਕਿਸੇ ਪਾਰਟੀ ਨੂੰ, ਕਿਸੇ ਕੈਡਰ ਨੂੰ।
ਹੂੰ।
ਉਹ ਪਾਵਰ ਚ ਆਊਗੀ ਤਾਂ ਉਹਦੀਆਂ ਨੀਤੀਆਂ ਆਪਣੇ ਤੇ ਇਫੈਕਟਿਵ ਨੇ, ਜਾਂ ਉਹਨਾਂ ਦੇ ਜਿਹੜੇ ਏਜੰਡੇ ਨੇ ਜਾਂ ਜਿਹੜੀਆਂ ਉਹਨਾਂ ਦੀਆਂ ਪਾਲਿਸੀਆਂ ਨੇ ਪਹਿਲਾਂ, ਸਾਨੂੰ ਉਹਨਾਂ ਚੀਜ਼ਾਂ ਨੂੰ ਦੇਖਣਾ ਚਾਹੀਦਾ।
ਨੀਤੀਆਂ ਕੀ ਨੇ, ਬਿਲਕੁਲ। ਹੂੰ। ਬਿਲਕੁਲ ਜੀ, ਬਿਲਕੁਲ।
ਪ੍ਰਧਾਨ ਕਿਹੜਾ ਹੈ ਕਿਹੜਾ ਨਹੀਂ ਹੈ, ਬਸ ਇਹ ਹੈ ਕਿ ਬੰਦਾ ਯਾਰ ਇਮਾਨਦਾਰੀ ਨਾਲ ਪੰਜਾਬ ਪ੍ਰਸਤ ਹੋਣਾ ਚਾਹੀਦਾ। ਮੇਰਾ ਤੇ ਇਹ ਮੰਨਣਾ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਲੂਕ ਸਿੰਘ ਦਾ ਕਮੈਂਟ ਲਓ ਜੀ, ਉਹ ਬਹੁਤ ਗੁੱਸੇ 'ਚ ਨੇ ਤੇ ਮੈਂ ਇਹਨਾਂ ਦੇ ਗੁੱਸੇ ਤੋਂ ਬਹੁਤ ਡਰਦਾ ਜੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਲਓ ਜੀ ਮਲੂਕ ਸਿੰਘ ਜੀ, ਹੁਣ ਤੁਹਾਡਾ ਨਾਮ ਬੋਲਿਆ ਗਿਆ ਤੇ ਇਹ ਕਮੈਂਟ ਤੁਹਾਡਾ ਆ ਗਿਆ।
ਹਾਂਜੀ।
ਕੋਈ ਖਬਰ ਦੇ ਨਾਲ ਜੁੜਿਆ ਹੋਇਆ ਕਮੈਂਟ ਤੁਸੀਂ ਭੇਜ ਦਿਓ, ਉਹ ਆਪਾਂ ਲੈ ਲੈਂਦੇ ਹਾਂ। ਮਿੰਟੂ ਜੀ, ਆਪਾਂ ਇੰਨੇ ਖਬਰ ਲੈ ਲੈਂਦੇ ਹਾਂ ਅਗਲੀ।